ਅੱਜ ਤੋਂ ਕਈ ਬੈਂਕ ਬੰਦ ਕਰ ਦਿੱਤੇ ਗਏ ਨੇ। ਜੇਕਰ ਤੁਹਾਡਾ ਵੀ ਖਾਤਾ ਬੈਂਕਾਂ ਦੇ ਵਿੱਚ ਹੈ ਤਾਂ ਤੁਸੀਂ ਆਪਣੇ ਖਾਤੇ ਨੇ ਜਿਹੜੇ ਉਹ ਜ਼ਰੂਰ ਚੈੱਕ ਕਰਵਾ ਲਓ, ਕਿਉਂਕਿ 15 ਦੇ ਕਰੀਬ ਜਿਹੜੀਆਂ ਗ੍ਰਾਮੀਣ ਬੈਂਕਾਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਉਹਨਾਂ ਨੂੰ ਮਰਜ ਜਿਹੜੀਆਂ ਦੂਜੀਆਂ ਬੈਂਕਾਂ ਦੇ ਨਾਲ ਕੀਤਾ ਗਿਆ। ਇਹ ਫੈਸਲਾ RBI ਦੇ ਵੱਲੋਂ ਕੀਤਾ ਗਿਆ ਹੈ। ਜਿਹੜੇ 15 ਦੇ ਕਰੀਬ ਜਿਹੜੀਆਂ ਗ੍ਰਾਮੀਣ ਬੈਂਕ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਤਾਂ ਇਸ ਦੀ ਜਿਹੜੀ ਪੂਰੀ ਸੂਚੀ ਆ ਉਹ ਵੀ RBI ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਕਿ ਕਿਹੜੀਆਂ ਗ੍ਰਾਮੀਣ ਬੈਂਕਾਂ ਨੇ ਜਿਨ੍ਹਾਂ ਨੂੰ ਲੌਕ ਲਗਾ ਦਿੱਤਾ ਗਿਆ, ਜਿਨ੍ਹਾਂ ਨੂੰ ਬੰਦ ਕਰ ਦਿੱਤਾ ਗਿਆ। ਜੇਕਰ ਤੁਹਾਡਾ ਖਾਤਾ ਕਿਸੇ ਪਿੰਡ ਦੇ ਬੈਂਕ ਦੇ ਵਿੱਚ ਹੈ ਤਾਂ ਤੁਹਾਡੇ ਲਈ ਇਹ ਖਬਰ ਲਾਭਦਾਇਕ ਹੈ, ਕਿਉਂਕਿ ਦੇਸ਼ ਦੇ ਕਈ ਗ੍ਰਾਮੀਣ ਬੈਂਕ ਅੱਜ ਤੋਂ ਬੰਦ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਕੇਂਦਰ ਸਰਕਾਰ ਦੀ ਇੱਕ ਰਾਜ ਇੱਕ ਗ੍ਰਾਮੀਣ ਬੈਂਕ ਦੀ ਨੀਤੀ ਦੇ ਤਹਿਤ ਇਹਨਾਂ ਬੈਂਕਾਂ ਦਾ ਹੋਰ ਬੈਂਕਾਂ ਦੇ ਨਾਲ ਰਲੇਵਾਂ ਕੀਤਾ ਜਾਵੇਗਾ। ਇਸ ਕਾਰਨ ਦੇਸ਼ ਵਿੱਚ ਪੇਂਡੂ ਬੈਂਕਾਂ ਦੀ ਗਿਣਤੀ 43 ਤੋਂ ਘਟ ਕੇ 28 ਰਹਿ ਜਾਵੇਗੀ। ਸਰਕਾਰ ਦੇ ਵੱਲੋਂ ਇਹ ਫੈਸਲਾ ਲੈਣ ਦਾ ਕਾਰਨ ਬੈਂਕਿੰਗ ਸੇਵਾਵਾਂ ਨੂੰ ਮਜ਼ਬੂਤ ਕਰਨਾ ਅਤੇ ਉਹਨਾਂ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣਾ ਹੈ। ਦੱਸ ਦਈਏ ਕਿ ਸਰਕਾਰ ਦੇ ਇਸ ਫੈਸਲੇ ਦਾ ਅਸਰ ਤੁਹਾਨੂੰ 11 ਰਾਜਾਂ ਦੇ ਵਿੱਚ ਦਿਖਾਈ ਜਾਵੇਗਾ, ਜਿਸ ਦੇ ਵਿੱਚ ਆਂਧਰਾ ਪ੍ਰਦੇਸ਼, ਯੂਪੀ, ਪੱਛਮੀ ਬੰਗਾਲ, ਬਿਹਾਰ, ਗੁਜਰਾਤ, ਜੰਮੂ ਅਤੇ ਕਸ਼ਮੀਰ, ਕਰਨਾਟਕਾ, ਮੱਧ ਪ੍ਰਦੇਸ਼, ਮਹਾਰਾਸ਼ਟਰ, ਓਡੀਸ਼ਾ ਅਤੇ ਰਾਜਸਥਾਨ ਸ਼ਾਮਲ ਨੇ। ਇਹਨਾਂ ਰਾਜਾਂ ਦੇ ਸਾਰੇ ਗ੍ਰਾਮੀਣ ਬੈਂਕਾਂ ਨੂੰ ਮਿਲਾ ਕੇ ਉਸ ਰਾਜ ਦੇ ਵਿੱਚ ਇੱਕ ਗ੍ਰਾਮੀਣ ਬੈਂਕ ਬਣਾਇਆ ਜਾਵੇਗਾ। ਇਸ ਫੈਸਲੇ ਤੋਂ ਬਾਅਦ ਗਾਹਕਾਂ ਨੂੰ ਪਹਿਲਾਂ ਨਾਲੋਂ ਵਧੀਆ ਸਹੂਲਤਾਂ ਮਿਲਣਗੀਆਂ। ਇਸ ਦੇ ਨਾਲ ਡਿਜੀਟਲ ਅਤੇ ਗ੍ਰਾਹਕ ਸੇਵਾ ਬੁਨਿਆਦੀ ਢਾਂਚੇ ਨੂੰ ਮਜ਼ਬੂਤੀ ਮਿਲੇਗੀ। ਬੈਂਕ ਸ਼ਾਖਾਵਾਂ ਦੀ ਗਿਣਤੀ ਵਿੱਚ ਕੋਈ ਕਮੀ ਨਹੀਂ ਆਵੇਗੀ। ਜੇਕਰ ਤੁਹਾਡਾ ਵੀ ਇਹਨਾਂ ਬੈਂਕਾਂ ਦੇ ਵਿੱਚ ਖਾਤਾ ਤਾਂ ਤੁਹਾਨੂੰ ਕੋਈ ਜਿਹੜਾ ਫਰਕ ਨਹੀਂ ਪਵੇਗਾ, ਸਿਰਫ ਬੈਂਕ ਦਾ ਨਾਮ ਬਦਲੇਗਾ। ਖਾਤੇ, ਕਰਜ਼ੇ ਅਤੇ ਹੋਰ ਸੇਵਾਵਾਂ ਪਹਿਲਾਂ ਵਾਂਗ ਜਾਰੀ ਰਹਿਣਗੀਆਂ। ਇਸ ਬਦਲਾਅ ਤੋਂ ਬਾਅਦ ਬੈਂਕ ਆਪਣੇ ਗ੍ਰਾਹਕਾਂ ਨੂੰ ਇੱਕ ਸੁਨੇਹਾ ਰਾਹੀਂ ਸੂਚਿਤ ਕਰੇਗਾ ਨਵਾਂ ਖਾਤਾ ਨੰਬਰ ਕੀ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਇੱਕ ਨਵੀਂ ਚੈੱਕਬੁੱਕ ਅਤੇ ਪਾਸਬੁੱਕ ਵੀ ਜਾਰੀ ਕੀਤੀ ਜਾਵੇਗੀ। ਚੈਤਨਿਆ ਗੋਦਾਵਰੀ ਗ੍ਰਾਮੀਣ ਬੈਂਕ, ਆਂਧਰਾ ਪ੍ਰਗਤੀ ਗ੍ਰਾਮੀਣ ਬੈਂਕ, ਸਪਤਗਿਰੀ ਗ੍ਰਾਮੀਣ ਬੈਂਕ, ਆਂਧਰਾ ਪ੍ਰਦੇਸ਼ ਗ੍ਰਾਮੀਣ ਬੈਂਕ, ਵਿਕਾਸ ਬੈਂਕ ਆਂਧਰਾ ਪ੍ਰਦੇਸ਼ ਵਿੱਚ ਹੈ। ਬੜੌਦਾ ਯੂਪੀ ਬੈਂਕ, ਆਰਿਆਵਰਤ ਬੈਂਕ ਉੱਤਰ ਪ੍ਰਦੇਸ਼ ਵਿੱਚ ਪਹਿਲਾਂ ਯੂਪੀ ਗ੍ਰਾਮੀਣ ਬੈਂਕ, ਪੱਛਮੀ ਬੰਗਾਲ ਵਿੱਚ ਬੰਗਿਆ ਗ੍ਰਾਮੀਣ ਵਿਕਾਸ ਬੈਂਕ, ਪੱਛਮੀ ਬੰਗਾਲ ਗ੍ਰਾਮੀਣ ਬੈਂਕ, ਉੱਤਰੀ ਬੰਗਾਲ RRB ਹੈ। ਬਿਹਾਰ ਦੇ ਵਿੱਚ ਦੱਖਣੀ ਬਿਹਾਰ ਗ੍ਰਾਮੀਣ ਬੈਂਕ, ਉੱਤਰੀ ਬਿਹਾਰ ਗ੍ਰਾਮੀਣ ਬੈਂਕ, ਗੁਜਰਾਤ ਦੇ ਵਿੱਚ ਬੜੌਦਾ ਗੁਜਰਾਤ ਗ੍ਰਾਮੀਣ ਬੈਂਕ, ਸੌਰਾਸ਼ਟਰ ਗ੍ਰਾਮੀਣ ਬੈਂਕ ਹੈ। ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਬੈਂਕ ਗ੍ਰਾਮੀਣ ਬੈਂਕ ਜੰਮੂ ਅਤੇ ਕਸ਼ਮੀਰ ਇੱਕ ਸਥਾਨਕ ਗ੍ਰਾਮੀਣ ਬੈਂਕ ਹੈ। ਇਸ ਦੇ ਨਾਲ ਹੀ ਕਰਨਾਟਕਾ, ਮੱਧ ਪ੍ਰਦੇਸ਼, ਮਹਾਰਾਸ਼ਟਰ, ਓਡੀਸ਼ਾ, ਰਾਜਸਥਾਨ ਦੇ ਵਿੱਚ ਵੀ ਜਿਹੜੇ ਇਹਨਾਂ ਦੇ ਨਾਮ ਸ਼ਾਮਲ ਕੀਤੇ ਗਏ ਨੇ। ਤਾਂ ਹੁਣ ਇਹਨਾਂ ਰਾਜਾਂ ਦੇ ਵਿੱਚ ਜਿਹੜੇ 15 ਦੇ ਕਰੀਬ ਬੈਂਕ ਨੇ ਉਹਨਾਂ ਦੇ ਜਿਹੜੀਆਂ ਸ਼ਾਖਾਵਾਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਜਿਹੜੇ ਵੀ ਖਾਤਾ ਧਾਰਕਾਂ ਦੇ ਖਾਤੇ ਇਹਨਾਂ ਬੈਂਕਾਂ ਦੇ ਵਿੱਚ ਹੋਣਗੇ ਤਾਂ ਉਹਨਾਂ ਨੂੰ ਦੂਜੇ ਬੈਂਕਾਂ ਦੇ ਵਿੱਚ ਰਲੇਵਾਂ ਕਰ ਦਿੱਤਾ ਗਿਆ। ਜਿਵੇਂ ਪਹਿਲਾਂ ਪੰਜਾਬ ਦੇ ਵਿੱਚ ਬੈਂਕ ਆਫ ਪਟਿਆਲਾ ਚੱਲਦੀ ਸੀ, ਤਾਂ ਉਸ ਨੂੰ ਜਿਹੜਾ ਉਹ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮਰਜ ਕਰ ਦਿੱਤਾ ਗਿਆ ਸੀ, ਪਟਿਆਲਾ ਬੈਂਕ ਬੰਦ ਕਰ ਦਿੱਤੀ ਗਈ ਸੀ। ਤਾਂ ਉਸ ਨੂੰ ਲੈ ਕੇ ਉਸੇ ਤਰ੍ਹਾਂ ਦੀ ਤਰਜ਼ ਤੇ ਜਿਹੜੇ ਹੁਣ ਦੁਬਾਰਾ ਇਹ ਜਿਹੜੇ ਖਾਤੇ ਨੇ ਉਹ ਇਸ ਤਰ੍ਹਾਂ ਕੀਤੇ ਗਏ ਨੇ, ਤਾਂ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਗ੍ਰਾਹਕਾਂ ਨੂੰ ਜਿਹੜੀ ਕੋਈ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।